ਕਿ ਜਿਹੜੇ ਆਮ ਜਿਹੜੇ ਗਰੀਬ ਵਰਗ ਹੈ, ਇਹਨਾਂ ਨੂੰ ਅੱਗੇ ਲੈ ਕੇ ਆਉਣਾ ਹੈ। ਇਸ ਕਰਕੇ ਉਹ ਜਦੋਂ ਗੱਲ ਕਰਦੇ, ਰਾਹੁਲ ਗਾਂਧੀ ਹਮੇਸ਼ਾ ਗਰੀਬ ਵਰਗ ਦੀ ਗੱਲ ਕਰਦੇ ਆ। ਇਸ ਕਰਕੇ 29 ਦੀ ਸਰਕਾਰ ਜਦੋਂ ਬਣਾਉਣੀ, ਦੇਸ਼ 'ਚ ਆਪਾਂ ਵੋਟਾਂ ਪਾਉਣੀਆਂ ਨੇ, ਤਾਂ ਫਿਰ ਇਸ ਵਾਰੀ ਤਖਤਾ ਪਲਟ ਕਰਨਾ, ਤਖਤਾ ਪਲਟ ਕਰਨਾ। ਤਖਤਾ ਪਲਟ ਕੇ ਆਪਾਂ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਹੈ। ਤੇ ਡਾਕਟਰ ਮਨਮੋਹਨ ਸਿੰਘ ਜੀ, ਕਾਂਗਰਸ ਪਾਰਟੀ ਦੀ ਨਰੇਗਾ, ਜਿਹਨੂੰ ਹੁਣ ਇਹ ਭਾਜਪਾ ਦੀ ਸਰਕਾਰ ਸਮਾਊ ਸਾਹਿਬ ਖਤਮ ਕਰਨ ਨੂੰ ਫਿਰਦੀ ਹੈ, ਅਸੀਂ ਆਵਾਜ਼ ਬੁਲੰਦ ਕੀਤੀ ਸੀ, ਅਸੀਂ ਫੇਰ ਬੁਲੰਦ ਕਰਾਂਗੇ ਔਰ ਪਹੁੰਚ ਕਰਾਂਗੇ ਰਾਹੁਲ ਗਾਂਧੀ ਤੱਕ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਉਠਾਓ ਕਿ ਇਹਨੂੰ ਮਨਰੇਗਾ ਨੂੰ ਬੰਦ ਕਰਨ ਦੀ ਬਜਾਏ ਮਨਰੇਗਾ ਦੀ ਦਿਹਾੜੀ ਜਿਹੜੀ ਹੈ ਦੁੱਗਣੀ ਕੀਤੀ ਜਾਵੇ, ਤਾਂ ਜੋ ਇਹਨਾਂ ਗਰੀਬਾਂ ਦੇ ਘਰਾਂ ਦੇ ਵਿੱਚ ਦੀਵਾਲੀ ਜਿਹੜੀ ਹੈ ਚੰਗੀ ਤਰ੍ਹਾਂ ਹੋਵੇ। ਜਿੰਨੀ ਦੇਰ ਤੱਕ ਤੁਸੀਂ 16-16 ਲੱਖ ਕਰੋੜ ਰੁਪਏ ਜਿਹੜਾ ਤੁਸੀਂ ਉਹਨਾਂ ਦਾ ਵੱਡੇ ਘਰਾਣਿਆਂ ਦਾ ਮਾਫ ਕਰਦੇ ਹੋ, ਤੇ ਗਰੀਬ ਦੀ ਦਿਹਾੜੀ ਡਬਲ ਕਿਉਂ ਨਹੀਂ ਕਰਦੇ? ਮਨਰੇਗਾ ਦੀ ਦਿਹਾੜੀ ਦੁੱਗਣੀ ਕਰੋ। ਮਨਰੇਗਾ ਦੀ ਦਿਹਾੜੀ ਦੁੱਗਣੀ ਕਰਨ ਦੇ ਨਾਲ ਜਿਹੜਾ 100-100 ਦਿਨ ਦਾ ਰੋਜ਼ਗਾਰ ਦਿੰਦੇ ਪਏ ਹੋ, ਇਸ ਗੱਲ ਤੇ ਪਹਿਰਾ ਦਵਾਂਗੇ। 2029 ਸਰਕਾਰ ਸੈਂਟਰ 'ਚ ਬਣ ਗਈ ਤਾਂ ਫਿਰ 100-100 ਦਿਨ ਦਾ ਰੋਜ਼ਗਾਰ ਨਹੀਂ, ਇਸ ਗੱਲ ਦਾ ਵਚਨ ਦਵਾਂਗੇ ਦੇਸ਼ ਦੀ ਪਾਰਲੀਮੈਂਟ 'ਚ ਖੜੇ ਹੋ ਕੇ, ਔਰ ਵਚਨ ਵੀ ਰਾਹੁਲ ਗਾਂਧੀ ਹੋਣੀ ਦੇਣਗੇ ਕਿ 100 ਨਹੀਂ, 200 ਦਿਨ ਦਾ ਰੋਜ਼ਗਾਰ ਅਸੀਂ ਜਿਹੜਾ ਉਹ ਗਰੀਬ ਕਿਸਾਨਾਂ ਨੂੰ ਤੇ ਆਪਣੇ ਮਜ਼ਦੂਰਾਂ ਵਰਗਾਂ ਨੂੰ ਦੇਵਾਂਗੇ। ਅੱਜ ਕਮਾਲ ਦੀ ਗੱਲ ਹੈ, ਸਾਨੂੰ ਇਸ ਗੱਲ ਦਾ ਗਿਲਾ ਨਹੀਂ, ਅਫਸੋਸ ਨਹੀਂ ਹੈ ਕਿ ਜਿਹੜੇ ਉਹ 16 ਲੱਖ ਕਰੋੜ ਦੇ ਨਾਲ ਕਰਜ਼ਾ ਮਾਫ ਹੋਇਆ ਹੈ, ਉਹਨਾਂ ਦੇ ਘਰਾਂ ਦੇ ਵਿੱਚ ਤੇ ਰੋਸ਼ਨੀ ਹੈ, ਉਹਨਾਂ ਦੇ ਵਿੱਚ ਤੇ ਘਰਾਂ 'ਚ ਚਿਰਾਗ ਜਲਦੇ ਪਏ ਹੈ। ਸਾਨੂੰ ਖੁਸ਼ੀ ਹੈ ਵੀ ਕੋਈ ਨਹੀਂ, ਉਹਨਾਂ ਦੇ ਘਰਾਂ 'ਚ ਚਿਰਾਗ ਬਲਦੇ, ਉਹਨਾਂ ਦੇ ਘਰਾਂ 'ਚ ਰੋਸ਼ਨੀ ਹੈ, ਸਾਨੂੰ ਖੁਸ਼ੀ ਹੈ। ਸਾਨੂੰ ਦੁੱਖ ਅਫਸੋਸ ਇਸ ਗੱਲ ਦਾ ਕਿ ਸਾਡੇ ਭਰਾਵਾਂ ਦੇ ਘਰਾਂ ਦੇ ਵਿੱਚ ਹਨੇਰਾ ਕਿਉਂ ਛਾਇਆ ਪਿਆ ਹੈ? ਸਾਡਾ ਹੱਕ ਇੱਥੇ ਰੱਖ, ਇਸ ਗੱਲ ਤੇ ਪਹਿਰਾ ਦੇਣਾ ਸੀ ਕਿ ਸਾਡਾ ਹੱਕ ਇੱਥੇ ਰੱਖ। ਅੱਜ ਕਮਾਲ ਦੀ ਗੱਲ ਹੈ, ਸਹੋਤਾ ਸਾਹਿਬ ਬੋਲ ਕੇ ਗਏ, ਸਰਦਾਰ ਅਵਤਾਰ ਸਿੰਘ ਸਹੋਤਾ, ਇਹ ਕਿ ਉੱਥੇ ਜ਼ਮੀਨ ਸੰਘਰਸ਼ ਪ੍ਰਾਪਤੀ ਜਿਹੜੀ ਕਮੇਟੀ ਹੈ, ਉਹਦੇ ਮੇਨ ਮੈਂਬਰ ਹੈ। ਅੱਜ ਉਹ ਇਸ ਗੱਲ ਦਾ ਜਿਹੜੀ ਆਵਾਜ਼ ਬੁਲੰਦ ਕਰਦੇ ਪਏ ਹੈ। ਅੱਜ ਕਿੱਡਾ ਵੱਡਾ ਬੇਇਨਸਾਫੀ ਦੀ ਗੱਲ ਹੈ। ਅੱਜ ਮੈਂ ਸਹੋਤਾ ਸਾਹਿਬ ਨੂੰ ਵਿਸ਼ਵਾਸ ਦਵਾ ਕੇ ਜਾਣਾ ਚਾਹੁੰਦਾ। ਸਹੋਤਾ ਸਾਹਿਬ, ਆਹ ਸੰਗਤ ਬੈਠੀ ਹੈ, ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ, ਸਾਡੇ ਬਜ਼ੁਰਗ ਖੜੇ ਆ, ਨੌਜਵਾਨ ਬੱਚੇ ਖੜੇ ਆ। ਸੰਗਤ ਪਰੇ ਵਰਗੀ ਹੁੰਦੀ, ਰੱਬ ਵਰਗੀ ਹੁੰਦੀ ਹੈ। ਜਿਸ ਦਿਨ 27 ਚ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਤੇ ਕਿਰਪਾ ਕਰਨ, ਸਾਲ ਇੱਕ ਰਹਿ ਗਿਆ, ਸਰਕਾਰ ਕਾਂਗਰਸ ਪਾਰਟੀ ਦੀ ਪੰਜਾਬ 'ਚ ਬਣ ਗਈ ਤੇ ਮੈਂ ਸਹੋਤਾ ਸਾਹਿਬ ਤੁਹਾਨੂੰ ਵਿਸ਼ਵਾਸ ਦਿਵਾਉਣਾ, ਚਾਹੇ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ, ਚਾਹੇ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਚਾਹੇ ਕਾਂਗਰਸ ਪਾਰਟੀ ਦਾ ਦਿੱਗਜ ਕੋਈ ਵੀ ਲੀਡਰ ਹੈ, ਮੈਂ ਬੈਠ ਕੇ ਗੱਲ ਕਰੂੰਗਾ।
ਵੀ ਬਹੁਤ ਹੋ ਗਿਆ ਪੰਜਾਬ ਦੇ ਅੰਦਰ। ਜਿੰਨੀ ਇਹ ਬੇਜ਼ਮੀਨੇ ਲੋਕ ਨੇ, ਜਿਨ੍ਹਾਂ ਕੋਲ ਜ਼ਮੀਨ ਹੈ ਨਹੀਂ, ਘਰ ਦੇ ਵਿੱਚ ਦਾਣੇ ਹੈ ਨਹੀਂ, ਰੋਟੀ ਖਾਣ ਨੂੰ ਮੂੰਹ ਦੇ ਵਿੱਚ ਅਨਾਜ ਹੈ ਨਹੀਂ, ਅੱਜ ਇਹਨਾਂ ਲੋਕਾਂ ਨੂੰ ਜਿੰਨੀਆਂ ਪੰਜਾਬ ਦੇ ਵਿੱਚ ਬੇਆਬਾਦ ਜ਼ਮੀਨਾਂ ਨੇ, ਜਿੰਨੀਆਂ ਬੇਆਬਾਦ ਜ਼ਮੀਨਾਂ ਨੇ ਔਰ ਜਿੰਨੀਆਂ ਪੁਰਾਣੇ ਰਾਜਿਆਂ ਦੀਆਂ ਰਿਆਸਤੀ ਜ਼ਮੀਨਾਂ ਨੇ ਔਰ ਜਿਨ੍ਹਾਂ ਦੇ ਉੱਪਰ ਸਰਪਲਸ ਲੈਂਡ ਹੈ, ਚਾਹੇ ਉਹ ਕੇਂਦਰ ਸਰਕਾਰ ਦੀ ਸਰਪਲਸ ਲੈਂਡ ਪਈ ਹੈ, ਸਰਕਾਰ ਬਣਦਿਆਂ ਸਾਰ ਹੀ ਕਾਂਗਰਸ ਪਾਰਟੀ ਦੀ ਪੰਜਾਬ ਦੇ ਰੈਵਨਿਊ ਮਹਿਕਮੇ ਦਾ ਸਾਰਾ ਰਿਕਾਰਡ ਖੰਗਾਲਾਂਗੇ ਔਰ ਜਿਹੜੀ ਸਰਪਲਸ ਲੈਂਡ ਪਈ ਹੈ, ਜਿਹੜੀ ਸਾਡੇ ਕੋਲ ਰਿਆਸਤੀ ਰਾਜਿਆਂ ਦੀ ਜ਼ਮੀਨ ਪਈ ਹੈ, ਜਿਹੜੀ ਬੇਆਬਾਦ ਜ਼ਮੀਨ ਪਈ ਹੈ, ਉਹ ਅਸੀਂ ਆ ਗਰੀਬ ਦਿਹਾੜੀਦਾਰ ਕਿਰਤੀ ਕਾਮਿਆਂ ਔਰ ਬੇਜ਼ਮੀਨੇ ਕਿਸਾਨਾਂ ਦੇ ਜਿਹੜੇ ਆ ਖੇਤ ਮਜ਼ਦੂਰਾਂ ਦੇ, ਉਹਨਾਂ ਨੂੰ ਆਪਣਾ ਨਾਮ ਕਰਨ ਦਾ ਕੰਮ ਕਰਾਂਗੇ। ਇਸ ਗੱਲ ਦੀ ਆਵਾਜ਼ ਮੈਂ ਪਾਰਟੀ ਦੇ ਵਿੱਚ ਬੁਲੰਦ ਕਰਾਂਗਾ। ਇਹ ਮੈਂ ਵਿਸ਼ਵਾਸ ਦਿਵਾ ਕੇ ਚੱਲਿਆ। ਔਰ ਸੱਚਖੰਡ ਦੀ ਧਰਤੀ, ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ, ਉਸ ਧਰਤੀ ਤੋਂ ਮੈਂ ਆਉਣਾ ਜਿੱਥੇ ਸ੍ਰੀ ਹਰਿਮੰਦਰ ਸਾਹਿਬ ਦੇ ਨਤਮਸਤਕ ਹੁੰਦੀ ਹੈ ਸੰਗਤ ਆ ਕੇ। ਅੱਜ ਤੁਹਾਨੂੰ ਵਿਸ਼ਵਾਸ ਦਿਵਾ ਕੇ ਚੱਲੇ ਕਿ ਸਰਕਾਰ ਕਾਂਗਰਸ ਪਾਰਟੀ ਦੀ 2027 ਦੇ ਵਿੱਚ ਤਕੜੇ ਹੋ ਕੇ ਬਣ ਲੈਣ ਦਿਓ। ਜਿਸ ਦਿਨ ਸਰਕਾਰ ਬਣ ਗਈ, ਇਸ ਗੱਲ ਤੇ ਪਹਿਰਾ ਮੈਂ ਦਊਂਗਾ। ਕਿਉਂ ਸਾਡੇ ਗਰੀਬ ਜਿਹੜੇ ਵਰਗ ਦੇ ਲੋਕ ਹੈ, ਉਹ ਭੋਲੇ ਭਾਲੇ ਲੋਕ ਅੱਜ ਵੀ ਤਕੜੇ ਦੇ ਹੱਥੋਂ ਲੁੱਟ ਦਾ ਤੇ ਠੱਗੀ ਦਾ ਸ਼ਿਕਾਰ ਹੋਏ ਬੈਠੇ ਨੇ। ਆ ਸਰਕਾਰ 4 ਸਾਲ ਪਹਿਲਾਂ ਐਸੀ ਆਈ, ਹੁਣੇ ਬੋਲਦੇ ਪਏ ਸੀ ਬੁਲਾਰੇ ਇੱਥੋਂ, ਆ ਸਾਡੀਆਂ ਮਾਤਾਵਾਂ ਭੈਣਾਂ, ਇਹਨਾਂ ਦੀਆਂ ਵੋਟਾਂ ਠੱਗ ਲਈਆਂ ਗਈਆਂ। ਦਿਨ ਚੜ੍ਹਦਿਆਂ ਨੂੰ ਇਹਨਾਂ ਦੇ ਫਾਰਮ ਭਰ ਦਿੱਤੇ ਗਏ ਕਿ ਮਾਤਾ ਜੀ, ਭੈਣ ਜੀ, ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਅਸੀਂ ਇੱਕ ਮਹੀਨੇ ਦਾ ਦਿਆਂਗੇ। ਕਿਉਂ ਮਾਤਾ ਜੀ, ਭੈਣ ਜੀ, ਆਇਆ ਕਿਸੇ ਨੂੰ ਹਜ਼ਾਰ ਹਜ਼ਾਰ ਰੁਪਈਆ? ਆਇਆ ਕਿਸੇ ਨੂੰ? ਹੁਣ ਅੱਜ 4 ਸਾਲ ਹੋ ਗਏ ਸਰਕਾਰ ਬਣੀ ਨੂੰ ਤੇ ਮੇਰੀਆਂ ਮਾਤਾਵਾਂ ਭੈਣਾਂ ਕਹਿੰਦੀਆਂ ਕੋਈ ਪੈਸਾ ਨਹੀਂ ਆਇਆ। ਤੇ ਉਦੋਂ ਕਹਿੰਦੇ ਸੀ ਫਾਰਮ ਭਰੇ ਸੀ, ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਘਰਾਂ 'ਚ ਭੇਜਾਂਗੇ ਅਸੀਂ ਸਨਮਾਨ ਭੱਤਾ। ਹੁਣ ਮੈਂ ਅੱਜ ਪਿੰਡਾਂ 'ਚ ਜਾਣਾ, ਸਰਦਾਰ ਸਵਰਨ ਸਿੰਘ, ਮੈਂ ਪਿੰਡਾਂ 'ਚ ਜਾਣਾ ਤੇ ਮੇਰੀਆਂ ਮਾਤਾਵਾਂ ਭੈਣਾਂ ਬੈਠੀਆਂ ਹੁੰਦੀਆਂ ਨੇ ਤੇ ਮੈਂ ਕਹਿ ਦੇਣਾ, ਮਾਤਾ ਜੀ, ਆਇਆ ਕੋਈ ਪੈਸਾ ਝਾੜੂ ਵਾਲੀ ਸਰਕਾਰ ਦਾ? ਤੇ ਉਹ ਮੇਰੀਆਂ ਮਾਤਾਵਾਂ ਭੈਣਾਂ ਮੈਨੂੰ ਅੱਗੋਂ ਕਹਿ ਦਿੰਦੀਆਂ, ਵੀਰਾ, ਅਸੀਂ ਤੇ ਪਰਸ ਵੀ ਨਵੇਂ ਲੈ ਕੇ ਰੱਖੇ, ਔਂਤਰੇ ਦਿੰਦੇ ਹੀ ਕੁਛ। ਇਹਨਾਂ ਦੇਣਾ ਵੀ ਕੁਛ ਨਹੀਂ ਝਾੜੂ ਦੀ ਸਰਕਾਰ ਨੇ। ਇਹ ਸਿਰਫ ਗੱਲਾਂ, ਲਾਰੇ। ਉਹ ਵੇਲਾ ਵਕਤ ਟੱਪ ਗਿਆ, 4 ਸਾਲ ਲੰਘ ਗਏ, ਹੁਣ ਕੇਵਲ 1 ਸਾਲ ਰਹਿ ਗਿਆ ਤੇ ਆਸ ਉਮੀਦ ਲਾ ਲਓ, 1 ਸਾਲ ਦੇ ਵਿੱਚ ਫੇਰ ਤੁਹਾਨੂੰ ਇਹਨਾਂ ਝੂਠੇ ਲਾਰੇ ਤੇ ਵਾਅਦੇ ਦੇਣੇ ਆ, ਦੇਣਾ ਕੁਛ ਨਹੀਂ ਇਹਨਾਂ ਨੇ। ਪੈਨਸ਼ਨ 500 ਰੁਪਈਆ ਸੀਗੀ, ਪੈਨਸ਼ਨ 500 ਰੁਪਈਆ ਸੀਗੀ। ਪਿਛਲੇ ਜਿਹੜੇ 5 ਸਾਲ ਕਾਂਗਰਸ ਪਾਰਟੀ ਦੇ ਜਿਹੜੇ ਲੰਘੇ ਆ ਸਰਕਾਰ ਦੇ, ਅਸੀਂ ਉੱਥੇ ਆਵਾਜ਼ ਉਠਾਈ ਸੀ ਤੇ ਪੈਨਸ਼ਨ ਜਿਹੜੀ ਸੀ, ਬੁਢਾਪਾ ਪੈਨਸ਼ਨ ਅੰਗਹੀਨਾਂ ਦੀ, ਵਿਧਵਾਵਾਂ ਦੀ, ਇਹ 500 ਰੁਪਏ ਤੋਂ ਵਧਾ ਕੇ 1500 ਰੁਪਈਆ ਕੀਤੀ ਸੀ। ਕਾਂਗਰਸ ਪਾਰਟੀ ਦੀ ਦੇਣ ਸੀਗੀ ਇਹ। ਇਹਨਾਂ ਨੇ ਵਾਅਦਾ ਕੀਤਾ ਸੀ, ਅਸੀਂ 1500 ਤੋਂ ਅੱਗੇ ਵਧਾ ਕੇ ਤੇ 2500 ਕਰ ਦਿਆਂਗੇ। ਹੁਣ ਆ 4 ਸਾਲ ਹੋ ਗਏ ਆ, ਕਿਸੇ ਨੂੰ ਆਉਂਦੀ ਹੈ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ 2500 ਰੁਪਈਆ? ਆਉਂਦੀ ਹੈ? ਨਹੀਂ ਆਉਂਦਾ।
ਸ਼ਗਨ ਸਕੀਮ, ਸ਼ਗਨ ਸਕੀਮ ਜਿਹੜੀ ਸੀ, 21,000 ਰੁਪਏ ਸ਼ਗਨ ਸਕੀਮ ਸੀਗੀ ਤੇ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਜਦੋਂ ਸਰਕਾਰ ਬਣੀ।